ਕੀ ਨਾਮ ਆ ਜੀ ਤੁਹਾਡਾ ਜੀ?
ਸਾਡਾ ਨਾਮ ਜੀ ਜਗਸੀਰ ਸਿੰਘ ਸੀਰਾ, ਬਲਾਕ ਪ੍ਰਧਾਨ ਸਹਿਣਾ, ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ, ਸਰਦਾਰ ਬੂਟਾ ਸਿੰਘ ਜੀ ਬੁਰਜ ਗਿੱਲ।
ਤੇ ਕੀ ਮਸਲਾ ਕੀ ਹੈ ਪੂਰਾ ਤੁਹਾਡਾ ਜੀ, ਉਹ ਕਿਹੜਾ ਵੀਜ਼ੇ ਵਾਲਾ ਜੀ?
ਉਹ ਮਸਲਾ ਇਹ ਆ ਜੀ, ਸਾਡੇ ਪਿੰਡ ਸਹਿਣੇ ਦਾ ਇੱਕ ਬੱਚਾ ਸੈਫੀ ਮਿੱਤਲ, ਜੋ ਕਿ ਮਹਾਜਨ ਪਰਿਵਾਰ ਦਾ ਬੱਚਾ, ਤਕਰੀਬਨ ਅੱਜ ਤੋਂ ਸੱਤ ਮਹੀਨੇ ਪਹਿਲਾਂ ਇੰਗਲਿਸ਼ ਅਕੈਡਮੀ ਬਰਨਾਲਾ ਨੇ ਉਹਦਾ ਜਿਹੜਾ ਯੂਕੇ ਦਾ ਵੀਜ਼ਾ ਲਵਾਇਆ ਸੀ। ਉਹਦੇ ਵਿੱਚ ਉਹਨਾਂ ਨੇ ਕੰਪਰੋਮਾਈਜ਼ ਕਰਿਆ ਸੀਗਾ, ਲਿਖ ਲਿਖਤੀ ਰੂਪ 'ਚ ਸਮਝੌਤਾ ਹੋਇਆ ਵਾ, ਉਹਨਾਂ ਦਾ ਐਗਰੀਮੈਂਟ ਹੋਇਆ ਵਾ ਕਿ ਬੱਚੇ ਨੂੰ ਪੰਜ ਸਾਲ ਦਾ work permit with job company ਦੇ ਵਿੱਚ, ਜਿਹੜਾ ਅਠਾਰਾਂ ਹਜ਼ਾਰ ਪਾਉਂਡ ਆਗਾ ਸਾਲ ਦੀ ਸੈਲਰੀ, ਉਹ ਲਿਖਤੀ ਰੂਪ 'ਚ ਹੋਇਆ ਵਾ। ਜਦੋਂ ਬੱਚਾ ਉਧਰ ਚਲਿਆ ਗਿਆ, ਨਾ ਤਾਂ ਬੱਚੇ ਨੂੰ ਉਹ ਕੰਪਨੀ ਮਿਲੀ ਤੇ ਨਾ ਹੀ ਜੌਬ ਮਿਲੀ। ਬੱਚਾ ਬਿਲਕੁਲ ਉੱਥੇ ਬੇਰੁਜ਼ਗਾਰ ਬੈਠਾ। ਉਹਨੇ ਇਧਰੋਂ ਵੀ ਜਾਣੀ ਕਿ ਮੰਗਾ ਕੇ ਖਰਚਾ, ਜਦੋਂ ਪੈਸੇ ਖਾਣ ਲੱਗ ਗਿਆ ਇਧਰੋਂ ਵੀ, ਉੱਥੇ ਉਹਨੂੰ ਕੋਈ ਮਤਲਬ ਕਿ ਕੰਮ ਨਹੀਂ ਮਿਲਿਆ। ਜਿੱਥੇ ਉਹ ਤੋਰਿਆ ਸੀ, ਉਹ ਬਿਲਕੁਲ ਫਰਾਡ ਹੋਇਆ ਉਸ ਦੇ ਨਾਲ। ਤੇ ਉਹਨਾਂ ਨੇ ਵੱਖ-ਵੱਖ ਲੋਕਾਂ ਦੇ ਨਾਲ ਰਾਬਤਾ ਕਰਕੇ ਉਹਨਾਂ ਕੋਲੇ ਪਹੁੰਚ ਕੀਤੀ, ਪਰ ਉਹਨਾਂ ਨੇ ਕੋਈ ਵੀ ਉਹਨਾਂ ਦੇ ਹੱਥ ਪੱਲੇ ਨਹੀਂ ਕੁਛ ਆਇਆ। ਉਸ ਤੋਂ ਬਾਅਦ ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ ਦੇ ਕੋਲੇ ਇਹ ਜਿਹੜਾ ਮਸਲਾ ਲਿਆਂਦਾ ਗਿਆ। ਅਸੀਂ ਤਕਰੀਬਨ ਉਹਨਾਂ ਨਾਲ ਪੰਜ ਛੇ ਮੀਟਿੰਗਾਂ ਕਰੀਆਂ ਪਹਿਲਾਂ ਇੰਗਲਿਸ਼ ਅਕੈਡਮੀ ਵਾਲਿਆਂ ਨਾਲ। ਜਦੋਂ ਉਹ ਕਿਸੇ ਗੱਲ ਤੇ ਨਾ ਆਏ ਤਾਂ ਤਕਰੀਬਨ ਅੱਜ ਤੋਂ ਚਾਰ ਮਹੀਨਾ ਪਹਿਲਾਂ ਤੇ ਸਾਡਾ ਉਹਨਾਂ ਨਾਲ ਇੱਕ ਲਿਖਤੀ ਰੂਪ 'ਚ ਸਮਝੌਤਾ ਹੋਇਆ ਕਿ ਅਸੀਂ ਬਾਈ ਲੱਖ ਰੁਪਈਆ ਮੋੜਾਂਗੇ, ਨਹੀਂ ਅਸੀਂ ਦੋ ਮਹੀਨਿਆਂ ਦੇ ਵਿੱਚ ਬੱਚੇ ਨੂੰ ਕੰਪਨੀ ਦੇ ਵਿੱਚ ਵਿਦ ਜੌਬ ਜਿਵੇਂ ਕਰਿਆ ਉਵੇਂ ਅਸੀਂ ਉਹਨੂੰ ਬੱਚੇ ਨੂੰ ਉਧਰ ਯੂਕੇ 'ਚ ਦਵਾਵਾਂਗੇ। ਪਰ ਉਹ ਬੱਚੇ ਨੂੰ ਦੋ ਮਹੀਨੇ ਲੰਘ ਗਏ ਤੇ ਜਦੋਂ ਨੌਕਰੀ ਨਾ ਮਿਲੀ ਤਾਂ ਅਸੀਂ ਉਹਨਾਂ ਨਾਲ ਗੱਲਬਾਤ ਕਰੀ ਕਿ ਜਿਹੜਾ ਆਪਣਾ ਸਮਝੌਤਾ ਹੋਇਆ ਸਾਢੇ ਬਾਈ ਲੱਖ ਰੁਪਈਆ ਵਾਲਾ, ਉਹਨੂੰ ਲਾਗੂ ਕਰੋ, ਪੈਸੇ ਦਿਓ। ਪਰ ਉਹਨਾਂ ਨੇ ਜਦੋਂ ਆਲ ਮਟੋਲ ਕਰੀ ਤਾਂ ਉਸ ਤੋਂ ਬਾਅਦ ਅਸੀਂ ਇੱਕ ਦਿਨ ਦਾ ਧਰਨਾ ਰੱਖਿਆ ਉੱਥੇ ਉਹਨਾਂ ਦੀ ਟਾਇਰਾਂ ਵਾਲੀ ਦੁਕਾਨ ਤੇ। ਇਮੀਗ੍ਰੇਸ਼ਨ ਰਾਹੀਂ ਵਿੱਚ ਪੁਲਿਸ ਨੇ ਪੈ ਕੇ, ਸੀਆਈ ਦੇ ਇੰਚਾਰਜ ਬਲਜੀਤ ਸਿੰਘ ਨੇ ਵਿੱਚ ਪੈ ਕੇ, ਵਿੱਚ ਪੁਲਿਸ ਪ੍ਰਸ਼ਾਸਨ ਕੋ ਸੂਝਵਾਨ ਸਤਵੰਤੇ, ਉਹਨਾਂ ਨੇ ਇੱਕ ਫੈਸਲਾ ਕਰਾਤਾ ਵੀ ਤੁਹਾਨੂੰ ਸਾਢੇ ਸਤਾਰਾਂ ਲੱਖ ਰੁਪਈਆ ਦੇ ਦੇਵਾਂਗੇ। ਨੌਂ ਅੱਠ ਲੱਖ ਪਝੱਤਰ ਹਜ਼ਾਰ ਦਾ ਚੈੱਕ ਦੇਤਾ, ਅੱਠ ਲੱਖ ਪਝੱਤਰ ਹਜ਼ਾਰ ਰੁਪਈਆ ਤੁਹਾਨੂੰ ਦੇਣਾ ਇੱਕ ਮਹੀਨੇ ਨੂੰ। ਇੱਕ ਮਹੀਨੇ ਦੀ ਚੈੱਕ ਦੀ ਡੇਟ ਪਾਈ ਗਈ। ਜਦੋਂ ਚੈੱਕ ਲਾਇਆ ਤਾਂ ਚੈੱਕ ਬਾਉਂਸ ਹੋ ਗਿਆ। ਫੇਰ ਬਲਜੀਤ ਸਿੰਘ ਨੇ ਤਿੰਨ ਚਾਰ ਵਾਰੀ ਸੱਦ ਕੇ ਮਤਲਬ ਕਿ ਮੀਟਿੰਗ ਕਰਾਈ, ਉਹ ਕਿਸੇ ਗੱਲ ਤੇ ਨਾ ਆਈ। ਉਸ ਤੋਂ ਬਾਅਦ ਅਸੀਂ ਐਸਐਸਪੀ ਬਰਨਾਲਾ ਦੇ ਆਪਣੀ ਜਿਹੜੀ ਦਰਖਾਸਤ ਆ ਉਹ ਦੇਤੀ ਵੀ ਸਾਡਾ ਚੈੱਕ ਬਾਉਂਸ ਹੋ ਗਿਆ, ਆ ਸਾਡਾ ਸਮਝੌਤਾ, ਉਹ ਸਮਝੌਤੇ ਤੋਂ ਭੱਜੇ ਆ। ਉਹ ਐਸਐਸਪੀ ਬਰਨਾਲਾ ਨੇ ਐਸਪੀਡੀ ਨੂੰ ਮਤਲਬ ਕਿ ਉਹ ਜਿਹੜੀ ਸਾਡੀ ਐਪਲੀਕੇਸ਼ਨ ਆ ਉਹ ਮਾਰਕ ਕਰਤੀ। ਐਸਪੀ ਸਾਹਿਬ ਨੇ ਵੀ ਉਹਨਾਂ ਨੂੰ ਸੱਦਿਆ, ਪਰ ਉਹ ਕਿਸੇ ਮਤਲਬ ਕਿ ਕਿਨਾਰੇ ਗੱਲ ਨਾ ਲੱਗੀ। ਉਸ ਤੋਂ ਬਾਅਦ ਅਸੀਂ ਤੇਰਾਂ ਤਰੀਕ ਦਾ ਜਿਹੜਾ ਧਰਨਾ ਪ੍ਰਦਰਸ਼ਨ ਉੱਥੇ ਕੀਤਾ। ਤੇਰਾਂ ਤਰੀਕ ਦੇ ਧਰਨਾ ਪ੍ਰਸ਼ਾਸਨ ਦੇ ਵਿੱਚ ਵੀ ਮਤਲਬ ਕਿ ਪ੍ਰਸ਼ਾਸਨ ਨੇ ਹੋਰ ਬਹੁਤ ਜ਼ੋਰ ਲਾਇਆ, ਪਰ ਉਹ ਕਿਸੇ ਗੱਲ ਤੇ ਨਾ ਨਿਬੜੀ। ਅੱਜ ਵੀ ਸਾਡਾ ਬਰਨਾਲੇ ਮੰਡੀ ਦੇ ਵਿੱਚ ਇਕੱਠ ਕਰਿਆ ਸੀ ਤੇ ਪੁਲਿਸ ਪ੍ਰਸ਼ਾਸਨ ਨੇ ਉੱਥੇ ਸਾਨੂੰ ਵਿਸ਼ਵਾਸ ਦਿਵਾਇਆ ਕਿ ਤੁਸੀਂ ਹਲੇ ਤੁਹਾਨੂੰ ਧਰਨਾ ਲਾਉਣ ਦੀ ਲੋੜ ਨਹੀਂ, ਇੱਕ ਹਫ਼ਤੇ ਦਾ ਟਾਈਮ ਲਿਆ, ਇੱਕ ਹਫ਼ਤੇ ਦੇ ਵਿੱਚ ਜਿਹੜਾ ਤੁਹਾਡਾ ਸਮਝੌਤਾ ਉਹਨੂੰ ਕਰਾ ਦਿੱਤਾ ਜਾਊਗਾ। ਜੇਕਰ ਸਮਝੌਤੇ ਵਾਲੀ ਗੱਲ ਨਹੀਂ ਹੁੰਦੀ ਤਾਂ ਉਹਨਾਂ ਤੇ ਬਣਦੀ ਕਾਰਵਾਈ ਕਰ ਦੇਵਾਂਗੇ। ਇਸ ਕਰਕੇ ਅਸੀਂ ਇੱਕ ਹਫ਼ਤੇ ਦੇ ਲਈ ਜਿਹੜਾ ਆਪਣਾ ਧਰਨਾ ਗਾ ਉਹਨੂੰ ਮੁਅੱਤਲ ਕਰਿਆ ਗਿਆ। ਜਿਹੜਾ ਗੱਲ ਆਗਾ ਵੀ ਇਹ ਜਿਹੜਾ ਸਨੀ ਮਿੱਤਲ, ਜਿਹੜਾ ਸੈਫੀ ਮਿੱਤਲ ਮੁੰਡਾ ਗਾ, ਉਹ ਇੱਕ ਜਿਹੜਾ ਮਹਾਜਨ ਪਰਿਵਾਰ ਦਾ ਤੇ ਮਹਾਜਨ ਪਰਿਵਾਰ ਨਹੀਂ ਉਹਦੇ ਨਾਲ ਠੱਗੀ ਮਾਰੀ ਆ। ਜਿਹੜਾ ਇਹ ਵਿੱਚ ਵਪਾਰ ਮੰਡਲ ਵਾਲੇ ਆ, ਇਹ ਤਾਂ ਹੋਰ ਪਾਸੇ ਨੂੰ ਗੱਲ ਜਿਹੜੀ ਖਿੱਚ ਕੇ ਲਿਜਾ ਰਹੇ ਆ। ਸਾਡਾ ਵਪਾਰ ਮੰਡਲ ਦੇ ਨਾਲ ਕੋਈ ਰੌਲਾ ਨਹੀਂ, ਕਿਉਂਕਿ ਰੌਲਾ ਸਾਡਾ ਠੱਗ ਏਜੰਟ ਨਾਲ ਆ, ਜਿਸ ਨੇ ਠੱਗੀ ਮਾਰੀ ਆ। ਉਹ ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ ਦਾ ਪਹਿਲਾਂ ਤੋਂ ਰਿਕਾਰਡ ਰਿਹਾ, ਜਿੱਥੇ ਵੀ ਕੋਈ ਧੱਕਾ ਹੁੰਦਾ, ਚਾਹੇ ਉਹ ਮੁਲਾਜ਼ਮ ਹੋਵੇ, ਚਾਹੇ ਕੋਈ ਦੁਕਾਨਦਾਰ ਹੋਵੇ, ਚਾਹੇ ਕੋਈ ਬੇਰੁਜ਼ਗਾਰ ਬੰਦਾ ਹੋਵੇ, ਕੋਈ ਹੋਵੇ, ਜਿਹਦੇ ਨਾਲ ਧੱਕਾ ਹੁੰਦਾ ਅਸੀਂ ਉਹਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੇ ਆ। ਜਿਹੜਾ ਇਹ ਸਾਡੇ ਪਿੰਡ ਸਹਿਣੇ ਦਾ ਜਿਹੜਾ ਅਗਰਵਾਲ ਪਰਿਵਾਰ ਆਗਾ ਮਹਾਜਨ, ਅਸੀਂ ਉਹਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੇ ਸੀ, ਖੜੇ ਹਾਂ ਤੇ ਖੜੇ ਰਹਾਂਗੇ।
ਅਸੀਂ ਇਹਨਾਂ ਨਾਲ ਸਾਡੀ ਮੀਟਿੰਗ ਹੋਈ ਆ।
ਮਾੜਾ ਬਰੋਬਰੀ।
ਇਹ ਸਾਰੇ ਮੁੱਦੇ ਅਸੀਂ ਤਕਰੀਬਨ ਤੁਹਾਡੇ ਪਾਸੇ ਵੀ ਅਸੀਂ ਤੁਹਾਡੇ ਨਾਲ ਹੀ ਸੀਗੇ, ਅਸੀਂ ਤੁਹਾਡੇ ਨਾਲ ਹੀ ਖੜੇ ਹਾਂ। ਤੇ ਸਾਰੀ ਗੱਲਬਾਤ ਹੋਣ ਤੋਂ ਉਪਰੰਤ ਅਸੀਂ ਇਹਨਾਂ ਕਹਿੰਦੇ ਤੋਂ ਦਿਨ ਲੈ ਕੇ ਦੋ ਚਾਰ ਦਿਨ ਸਾਨੂੰ ਦਿਓ, ਜਾਂ ਤਾਂ ਜਿਹੜੀ ਤੁਹਾਡੀ ਪੈਸੇ ਆ ਉਹ ਵਾਪਸ ਆ ਜਾਣਗੇ, ਜਾਂ ਫਿਰ ਸਾਡੀ ਜਿਹੜੀ ਕਾਨੂੰਨੀ ਕਾਰਵਾਈ ਆ ਅਸੀਂ ਤੁਹਾਨੂੰ ਨਾਲ ਦੀ ਨਾਲ ਕਰਕੇ ਦੇਵਾਂਗੇ। ਅਸੀਂ ਇਸ ਗੱਲ ਦਾ ਤੁਹਾਨੂੰ ਆਸ਼ਵਾਸਨ ਦਿੰਦੇ ਹਾਂ ਹਰ ਪੱਖੋਂ। ਜੇ ਤਾਂ ਉਹ ਪੈਸੇ ਦੇਣ ਤੇ ਆਏ ਤਾਂ ਪੈਸੇ ਸਾਡੇ ਤੋਂ ਵਾਪਸ ਦੇਣੇ ਬਣਦੇ ਆ, ਜੇਕਰ ਪੈਸਿਆਂ ਦੀ ਗੱਲ ਨਾ ਚੱਲੀ ਜਿਹੜੀ ਤਾਂ ਜਿਹੜੀ ਕਾਨੂੰਨ ਅਨੁਸਾਰ ਬਣਦੀ ਕਾਰਵਾਈ ਅਸੀਂ ਅਮਲ 'ਚ ਲੈ ਕੇ ਆਵਾਂਗੇ। ਧੰਨਵਾਦ।